ਇੰਟਰਨੈਸ਼ਨਲ ਵੂਮਨਸ ਡੇ ਅੱਠ ਮਾਰਚ, ਵਿਸ਼ਵ ਭਰ ਦੇ ਵਿੱਚ ਇਹ ਦਿਨ ਔਰਤਾਂ ਦੀ ਬਰਾਬਰਤਾ ਲਈ ਮਨਾਇਆ ਜਾਂਦਾ ਹੈ। ਜਦੋਂ ਗੱਲ ਇੱਕ ਛੋਟੇ ਜਿਹੇ ਪੰਜਾਬ ਦੇ ਜ਼ਿਲ੍ਹੇ ਦੀ ਹੁੰਦੀ ਹੈ, ਪਟਿਆਲਾ ਜ਼ਿਲ੍ਹੇ ਦੀ, ਤਾਂ ਉੱਥੇ ਇੱਕ ਲੜਕੀ RupinderKaur ਜੀ, ਇੱਕ ਪਾਵਰ ਹਾਊਸ ਯੂਥ ਕਲੱਬ, ਇੱਕ ਪੇਂਡੂ ਯੂਥ ਕਲੱਬ ਹੈ, ਉਹਦੀ ਕਲੱਬ ਪ੍ਰਧਾਨ ਹੈ। ਲੰਮੇ ਸਮੇਂ ਤੋਂ ਵੂਮਨ ਪਰਸਨਲ ਹਾਈਜੀਨ ਦੇ ਉੱਤੇ ਕੰਮ ਕਰ ਰਹੀ ਹੈ। ਇੱਕ ਮਿਸ਼ਨ ਨੂੰ ਲੈ ਕੇ ਚੱਲੀ ਹੈ ਵੀ ਮੈਂ ਔਰਤਾਂ ਦੇ ਲਈ, ਔਰਤਾਂ ਦੇ ਨਾਲ ਕੁਛ ਨਾ ਕੁਛ ਨਵਾਂ ਜ਼ਰੂਰ ਕਰਨਾ ਹੈ। ਇਹ ਲੜਕੀ ਆਪਣੇ ਜਨਮ ਦਿਨ ਦੇ ਮੌਕੇ ਖੂਨਦਾਨ ਕਰਕੇ ਇੱਕ ਸੁਨੇਹਾ ਆਪਣੀਆਂ ਭਾਈਵਾਲਾਂ ਨੂੰ, ਆਪਣੀਆਂ ਸਾਥਣਾਂ ਨੂੰ ਦਿੰਦੀ ਹੈ।
ਅੱਜ ਸਰ ਸਾਡਾ ਇੱਥੇ ਲਾਈਫ ਲਾਈਨ ਬਲੱਡ ਬੈਂਕ ਦੇ ਵਿੱਚ ਅਸੀਂ ਨੇ ਬਲੱਡ ਡੋਨੇਸ਼ਨ ਕੈਂਪ ਲਾਇਆ ਜੀ, ਕਿਉਂਕਿ ਸਾਡੇ ਜਿਹੜੇ ਕਲੱਬ ਦੇ ਪ੍ਰਧਾਨ ਮੈਡਮ ਰੁਪਿੰਦਰ ਕੌਰ ਨੇ, ਜੋ ਸੈਨਟਰੀ ਪੈਡ ਤੇ ਬਹੁਤ ਸਾਰੇ ਬਲੱਡ ਨਾਲ ਰਿਲੇਟਡ ਲੇਡੀਜ਼ ਦੇ ਕ- ਕੰਮਾਂ ਤੇ ਕੰਮ ਕਰ ਰਹੇ ਨੇ, ਉਹਨਾਂ ਦਾ ਬਰਥਡੇ ਵੀ ਹੈਗਾ ਜੀ। ਬਰਥਡੇ ਨੂੰ ਅਸੀਂ ਮੁੱਖ ਰੱਖਦੇ ਹਰ ਸਾਲ ਇਹ ਆਪਣਾ ਬਲੱਡ ਡੋਨੇਟ ਕਰ ਰਹੇ ਨੇ ਜੀ। ਤੇ ਅਸੀਂ ਸਾਡੇ ਪ੍ਰਧਾਨ ਦੀ ਇਸ ਦੀ ਅੱਜ ਬਲੱਡ ਡੋਨੇਸ਼ਨ ਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਜੀ। ਕੱਲ੍ਹ ਨੂੰ ਇਹਨਾਂ ਦਾ ਬਲੱਡ ਡੇ ਹੈ। ਇੰਟਰਨੈਸ਼ਨਲ ਵੂਮਨ ਡੇ ਤੇ ਸਾਡੀ ਇਹ ਥੋੜ੍ਹੀ ਜਿਹੀ ਕੰਟਰੀਬਿਊਸ਼ਨ ਹੈ ਜੀ ਰੁਪਿੰਦਰ ਕੌਰ ਜੀ ਵੱਲੋਂ ਔਰ ਸਾਡੀ ਸਮੁੱਚੀ ਟੀਮ ਵੱਲੋਂ, ਕੁਲਵਿੰਦਰ ਭਲਵਾਨ ਜੀ, ਜਤਿੰਦਰ ਗਰੇਵਾਲ ਜੀ ਤੇ ਮੈਡਮ ਰੁਪਿੰਦਰ ਜੀ। ਇਹ ਸਾਨੂੰ ਅਸੀਂ ਹਰ ਸਾਲ ਇਹਨਾਂ ਦੇ ਬਰਥਡੇ ਤੇ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ ਜੀ। ਸਾਡੇ ਅੱਜ I T ਦੇ ਐਨ ਐਸ ਐਸ ਵਲੰਟੀਅਰਸ ਤੇ ਸਾਡੇ ਕਲੱਬ ਦੇ ਜਿਹੜੇ ਮੈਂਬਰਸ ਨੇ ਰੁਪਿੰਦਰ ਕੌਰ ਜੀ ਦੇ ਸਭ, ਉਹਨਾਂ ਨੇ ਵੱਧ ਚੜ੍ਹ ਕੇ ਇਸ ਕੈਂਪ ਦੇ ਵਿੱਚ ਹਿੱਸਾ ਲਿਆ ਜੀ।
ਅੰਤਰਰਾਸ਼ਟਰੀ ਵੂਮਨ ਡੇ ਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ, ਜਿਸ ਦੇ ਵਿੱਚ ਪਾਵਰ ਯੂਥ ਕਲੱਬ ਦੇ ਪ੍ਰਧਾਨ ਸਟੇਟ ਬਾਡੀ ਰੁਪਿੰਦਰ ਕੌਰ ਨੇ ਸੱਤਵੀਂ ਵਾਰ ਖੂਨਦਾਨ ਕੀਤਾ ਤੇ ਇਸ ਮੌਕੇ ਖੂਨਦਾਨੀਆਂ ਨੂੰ ਵਿਸ਼ੇਸ਼ ਤੌਰ ਤੇ ਆਸ਼ੀਰਵਾਦ ਦੇਣ ਲਈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਭਗਵੰਤ ਸਿੰਘ ਮਾਨ ਜੀ ਦੇ ਮੀਡੀਆ ਸਲਾਹਕਾਰ ਸ਼੍ਰੀ ਬਲਤੇਜ ਸਿੰਘ ਪੁੰਨੂ ਜੀ ਪਹੁੰਚੇ ਤੇ ਉਹਨਾਂ ਨੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਸਮਾਜ ਸੇਵਾ ਨਾਲ ਜੁੜਨ ਲਈ ਕਿਹਾ ਤੇ ਕਿਹਾ ਕਿ ਖੂਨਦਾਨ ਸਭ ਦਾਨਾਂ ਤੋਂ ਮਹਾਦਾਨ ਹੈ, ਇਸ ਲਈ ਆਓ ਸਾਰੇ ਰਲ ਮਿਲ ਕੇ ਵੱਧ ਤੋਂ ਵੱਧ ਖੂਨਦਾਨ ਕਰੀਏ ਤੇ ਬੇਸ਼ਕੀਮਤੀ ਜਾਨਾਂ ਬਚਾਈਏ।